ਜੀ, Amninder Attri ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜੇ ਮੇਰੇ ਅੱਜ ਦੀ ਬਲੌਗ ਦੀ ਸ਼ੁਰੂਆਤ ਆ ਜੀ, ਉਹ ਹੈਗੀ ਆ ਮੇਰੇ ਮਿੰਨੀ ਗਾਰਡਨ ਤੋਂ, ਵੀ ਜਿਹੜਾ ਸਾਡਾ ਥੋੜ੍ਹਾ ਜਿਹਾ ਥਾਂ ਰੱਖਿਆ ਹੋਇਆ ਆਪਣੀਆਂ ਰੀਝਾਂ ਪੂਰੀਆਂ ਕਰਨ ਲਈ, ਜਿੱਥੇ ਅਸੀਂ ਸਾਰਾ ਕੁਛ ਉਗਾਇਆ ਹੋਇਆ। ਅੱਜ ਤੁਹਾਨੂੰ ਮੈਂ ਉਹਦਾ ਟੂਰ ਦਊਂਗੀ ਵੀ ਅਸੀਂ ਕਿਵੇਂ ਪੌਦਿਆਂ ਦੀ ਦੇਖਭਾਲ ਕਰਦੇ ਹਾਂ ਤੇ ਕਿਵੇਂ ਕਰਾਂਗੇ। ਮਿਲਦੇ ਹਾਂ ਜੀ ਫਿਰ, ਆਜੋ ਦਿਖਾਵਾਂ ਤੁਹਾਨੂੰ। ਲਓ ਜੀ, ਮੇਰੀ ਜਿਹੜੀ ਗਾਰਡਨ ਦੀ ਲੁੱਕ ਆ ਉਹ ਇਸ ਤਰ੍ਹਾਂ ਦੀ ਹੈ। ਇਸ ਤਰ੍ਹਾਂ ਦੇ ਮੇਰੇ ਪੌਦੇ ਬੀਜੇ ਹੋਏ ਨੇ ਸਾਰੇ। ਤੁਹਾਨੂੰ ਦਿਖਾਉਣੀ ਆ ਹੁਣ ਕੱਲੇ ਕੱਲੇ ਪੌਦੇ, ਤੁਹਾਨੂੰ ਇੰਟਰੋਡਕਸ਼ਨ ਦਊਂਗੀ ਵੀ ਮੈਂ ਕਿਹੜਾ ਬੀਜਿਆ ਹੋਇਆ ਸੀ ਨੇ। ਜਿਹੜਾ ਮੇਰਾ ਪਹਿਲਾ ਫਲ ਆ ਜੀ, ਆ ਦੇਖੋ, ਇਹ ਹੈਗਾ ਚਕੋਤਰਾ। ਇਹ ਬੂਟੇ ਦਾ ਨਾਮ ਹੈਗਾ ਚਕੋਤਰਾ। ਇਹ ਸੰਤਰੇ ਦੀ ਸ਼ੇਪ ਵਰਗਾ ਹੁੰਦਾ, ਖੱਟਾ ਮਿੱਠਾ ਟੇਸਟ ਹੁੰਦਾ, ਪਰ ਇਹਦੇ ਤੁਸੀਂ ਗੁਣ ਜਾਂ ਇਹਦੇ ਫਾਇਦੇ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ। ਇਹਦੀ ਸ਼ਕਲ ਦੇਖੋ, ਹਲੇ ਬਿਲਕੁਲ ਸੰਤਰੇ ਵਾਂਗੂ ਲੱਗਦਾ। ਦੇਖੋ, ਇਹ ਬਹੁਤ ਹੀ ਜ਼ਿਆਦਾ ਸਿਹਤ ਲਈ ਜਾਂ ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਇਹ। ਤੇ ਦੂਸਰਾ ਹੈਗਾ ਸਾਡੇ ਬਦਾਮ। ਸਾਡਾ ਦੂਸਰਾ ਬੂਟਾ ਲੱਗਿਆ ਹੋਇਆ ਸਾਡੇ ਬਦਾਮ ਦਾ। ਅਸੀਂ ਕਦੇ ਸੋਚਿਆ ਨਹੀਂ ਸੀ ਹੈਗਾ ਵੀ ਪੰਜਾਬ 'ਚ ਵੀ ਬਦਾਮ ਲੱਗਣ ਲੱਗ ਜਾਣਗੇ ਜਾਂ ਸਾਡੇ ਘਰੇ ਬਦਾਮ ਲੱਗਣ ਲੱਗ ਜਾਣਗੇ। ਇਹ ਅਸੀਂ ਇਸ ਵਾਰੀ ਲਾਇਆ ਸੀ। ਦੇਖੋ ਤੁਸੀਂ ਇਹਦੀ, ਅਸੀਂ ਔਰਗੈਨਿਕ ਖੇਤੀ ਕਰਦੇ ਹਾਂ ਅਸੀਂ। ਜਿਹੜੀ ਸਬਜ਼ੀਆਂ ਨਾ, ਸੌਰੀ, ਔਰਗੈਨਿਕ ਖੇਤੀ ਨਹੀਂ, ਔਰਗੈਨਿਕ ਲਾ ਲਓ ਤੁਸੀਂ ਵੀ ਅਸੀਂ ਜਿਹੜੀ ਬਾਗ ਬਗੀਚੀ ਕਰਦੇ ਹਾਂ, ਆਪਣੀ ਬਗੀਚੀ ਹੈ ਜਿਹੜੀ ਸਾਡੀ, ਉਹ ਔਰਗੈਨਿਕ ਆ। ਤੇ ਇਹਨੂੰ ਨਾ ਬੜਾ ਬੜਾ ਵਧੀਆ ਕੇਅਰ ਨਾਲ ਅਸੀਂ ਰੱਖਿਆ ਸੀ। ਦੇਖੋ ਤੁਸੀਂ ਇਹਦੇ ਇਸ ਵਾਰ ਦੇ ਹੀ ਬਦਾਮ ਦੇਖੋ। ਦੇਖ, ਯਕੀਨ ਨਹੀਂ ਆਉਂਦਾ ਸਾਨੂੰ ਵੀ ਸਾਡੇ ਘਰੇ ਵੀ ਬਦਾਮ ਲੱਗ ਗਏ, ਜੇ ਅਸੀਂ ਇਹਦੀ ਦੇਖਭਾਲ ਵਧੀਆ ਕਰਦੇ ਹਾਂ। ਜਿਹੜਾ ਮੇਰਾ ਤੀਜਾ ਬੂਟਾ ਜੀ, ਉਹ ਮੇਰੇ ਮੈਂਬਰ ਪਰਿਵਾਰ ਦਾ ਸਾਡਾ, ਉਹ ਹੈਗਾ ਅਨਾਰ ਦਾ। ਦੇਖੋ ਤੁਸੀਂ, ਇਹ ਛੋਟਾ ਜਿਹਾ ਬੂਟਾ, ਇਹਨੂੰ ਹਲੇ 6-7 ਕੁ ਮਹੀਨੇ ਹੋਏ ਨੇ ਜੀ ਲੱਗੇ ਨੂੰ, ਪਰ ਦੇਖੋ ਤੁਸੀਂ ਇਹ ਫਲ ਦੇਖੋ ਇਹਦੇ। ਜਿਹੜੀ ਅਸੀਂ ਖਾਦ ਪਾਉਂਦੇ ਹਾਂ ਦੇਸੀ ਤਿਆਰ ਕਰਕੇ, ਖੱਟੀ ਲੱਸੀ ਦੀ ਜਾਂ ਪਾਥੀਆਂ ਦੀ ਜਾਂ ਹੋਰ ਵੀ ਜਿਹੜੇ ਛਿਲਕੇ ਹੁੰਦੇ ਨੇ, ਮੈਂ ਤੁਹਾਨੂੰ ਸਾਰੀ ਡਿਟੇਲ ਦਊਂਗੀ ਵੀ ਅਸੀਂ ਕੀ ਕਰਦੇ ਹਾਂ, ਉਹ ਪਾਉਂਦੇ ਹਾਂ ਜੀ ਅਸੀਂ। ਤੇ ਜਿਹੜਾ ਮੇਰਾ ਨੈਕਸਟ ਆ ਜੀ, ਉਹ ਦੇਖੋ ਮਸੰਮੀਆਂ ਦਾ। ਦੇਖੋ ਫਲ ਦੇਖੋ ਤੁਸੀਂ ਮਸੰਮੀਆਂ ਦਾ। ਦੇਖੋ, ਇਹਨੂੰ ਵੀ ਥੋੜ੍ਹਾ ਹੀ ਟਾਈਮ ਹੋਇਆ ਸਾਨੂੰ ਲਾਏ ਨੂੰ, ਪਰ ਇਹਦੀ ਗਰੋਥ ਦੇਖੋ ਤੁਸੀਂ ਕਿੰਨੀ ਜ਼ਿਆਦਾ ਵੱਡੀ ਆ। ਜਿਹੜਾ ਮੇਰਾ ਇਹ ਬੂਟਾ ਲਾਇਆ ਹੋਇਆ ਜੀ, ਇਹ ਨਾਲ ਬਿਲਕੁਲ, ਇਹ ਹੈਗਾ ਆਪਣਾ ਬਦਾਮ ਦਾ। ਇਹ ਬਦਾਮ ਦੇ ਨਾਲ ਹੀ ਲਾਇਆ ਹੋਇਆ ਆਪਾਂ ਨੇ ਨਾਸਪਤੀ ਦਾ ਜਾਂ ਬੱਬੂ ਕੋਸੇ ਦਾ ਕਹਿ ਲਓ ਤੁਸੀਂ ਇਹਨੂੰ। ਬੱਬੂ ਕੋਸਾ ਸ਼ਾਇਦ, ਇਹ ਬੱਬੂ ਕੋਸਾ ਹੀ ਆ ਜੀ। ਤੇ ਆਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਬਹੁਤ ਫਲ ਆਇਆ ਹੋਇਆ ਜੀ ਇਹਨੂੰ ਵੀ। ਇਹ ਛੋਟਾ ਜਿਹਾ ਬੂਟਾ ਸੀ, ਤੁਸੀਂ ਹੈਰਾਨ ਰਹਿਣਾ ਤੇ ਇਹਦੀ ਲੰਬਾਈ ਦੇਖ ਕੇ ਤੁਸੀਂ ਆਪ ਹੈਰਾਨ ਰਹਿ ਜਾਓਗੇ ਵੀ ਦੇਖੋ ਇਹ ਕਿੱਥੇ ਤੱਕ ਗਿਆ, ਮੇਰੇ ਘਰ ਦੀ ਛੱਤ ਤੱਕ ਵਗ ਗਿਆ ਜੀ ਇਹ। ਬਹੁਤ ਲੱਗੀਆਂ ਹੋਈਆਂ ਨੇ ਇਹਦੇ ਤੇ ਹੁਣ ਵੀ। ਦੇਖੋ ਬੱਬੂ ਕੋਸੇ ਦਿਖਦਾ ਹੋਊ ਵੀਡੀਓ 'ਚ ਤੁਹਾਨੂੰ।
ਇਹ ਸਾਡੇ ਹੈਗੇ ਨੇ ਅਮਰੂਦ। ਇਹ ਲਾਲ ਬੀਆਂ ਵਾਲਾ ਇਲਾਹਾਬਾਦੀ ਅਮਰੂਦ ਲੱਗਿਆ ਹੋਇਆ ਜੀ ਆਪਣੇ। ਦੇਖੋ ਹਲੇ ਇਹਦੇ ਆ ਰਹੇ ਨੇ ਫੁੱਲ। ਇਹਦੀ ਅਸੀਂ ਕਟਿੰਗ ਕੀਤੀ ਹੋਈ ਸੀ ਜੀ। ਕਟਿੰਗ ਨਾਲ ਜਿਹੜਾ ਫਲ ਆ ਹੋਰ ਵੀ ਜ਼ਿਆਦਾ ਵਧੀਆ ਆਉਂਦਾ। ਇਹ ਇਲਾਹਾਬਾਦੀ ਅਮਰੂਦ ਆ ਜੀ। ਇਹਦੇ ਤੇ ਲਾਲ ਬੀਆਂ ਵਾਲਾ ਅਮਰੂਦ ਲੱਗਦਾ ਜਿਹੜਾ ਬਹੁਤ ਹੀ ਜ਼ਿਆਦਾ ਮਿੱਠਾ ਹੁੰਦਾ। ਤੇ ਹੁਣ ਆਪਾਂ ਨੈਕਸਟ ਗੱਲ ਕਰਾਂਗੇ ਜੀ ਆਪਣੇ ਬੂਟੇ ਦੀ। ਇਹ ਵੀ ਅਮਰੂਦ ਦਾ, ਇਹ ਪਰ ਵੱਡੇ ਸਾਈਜ਼ ਦਾ, ਜਿਹੜਾ ਕਿਲੋ ਦੇ ਹਿਸਾਬ ਨਾਲ ਨਹੀਂ ਅਮਰੂਦ ਲੱਗਦਾ, ਇਹ ਉਹ ਹਿਸਾਬ ਦਾ ਅਮਰੂਦ ਆ। ਇਹਦੇ ਤੇ ਵੀ ਦੇਖੋ ਆ ਰਹੇ ਨੇ ਫਲਾਵਰ ਹੁਣ, ਕਾਫੀ ਫਲਾਵਰ ਆਏ ਹੋਏ ਨੇ, ਬਹੁਤ ਫੁੱਲ ਲੱਗੇ ਹੋਏ ਨੇ, ਤੁਸੀਂ ਦੇਖ ਹੀ ਸਕਦੇ ਹੋ।